ਕੋਈ ਫੋਨ ਆਇਆ ਸੀ ਕਿਸੇ ਮੁੰਡੇ ਦਾ ਵੀ ਇੱਦਾਂ ਇੱਦਾਂ ਇੱਥੇ ਗੁੱਜਰਾਂ ਦੇ ਮੁੰਡੇ ਨਹਾਉਣ ਡੇ ਸੀ ਤੇ ਉਹਨਾਂ ਦੇ 2 ਮੁੰਡੇ ਜਿਹੜੇ ਵਿੱਚ ਪੈ ਗਏ ਨੇ, ਡੁੱਬ ਗਏ।
ਇੱਥੋਂ ਡੰਗਰਾਂ ਨੂੰ ਲੈ ਕੇ ਪਾਣੀ ਤੇ ਗਏ ਸੀ ਬੱਚੇ, ਤਾਂ ਉਹ ਪਾਣੀ ਵਿੱਚੋਂ ਡੰਗਰਾਂ ਨੂੰ ਕੱਢਦਿਆਂ ਕੱਢਦਿਆਂ ਨਾ ਬੱਚੇ ਪਾਣੀ ਵਿੱਚ ਗਹਿਰੇ ਵਿੱਚ ਚੱਲ ਗਏ ਤਾਂ ਡੁੱਬ ਗਏ।
ਨਾ ਇੰਦਰਜੀਤ ਭੰਡਾਰੀ ਹੈ ਜੀ।
ਹਾਂਜੀ।
ਅੱਜ ਸਵੇਰੇ ਸਾਨੂੰ ਇੱਥੋਂ ਨਹਿਰ ਤੋਂ ਹੀ ਫੋਨ ਆਇਆ ਸੀ ਕਿਸੇ ਮੁੰਡੇ ਦਾ ਵੀ ਇੱਦਾਂ ਇੱਦਾਂ ਇੱਥੇ ਗੁੱਜਰਾਂ ਦੇ ਮੁੰਡੇ ਨਹਾਉਣ ਡੇ ਸੀ ਤੇ ਉਹਨਾਂ ਦੇ 2 ਮੁੰਡੇ ਜਿਹੜੇ ਵਿੱਚ ਪੈ ਗਏ ਨੇ, ਡੁੱਬ ਗਏ। ਤੇ ਫਿਰ ਅਸੀਂ ਉੱਥੇ SSP ਦਫ਼ਤਰ ਕਾਲ ਕੀਤੀ ਹੈ, AC ਦਫ਼ਤਰ ਕੀਤੀ ਹੈ, ਉਹਨਾਂ ਨੇ ਫਿਰ ਸਾਨੂੰ NDRF ਵਾਲਿਆਂ ਦਾ ਦਿੱਤਾ ਨੰਬਰ ਤੇ ਇਹ ਟੀਮ ਫਿਰ ਸਾਰੀ ਆਈ ਆ ਤੇ ਇਹਨਾਂ ਨੇ ਫਿਰ ਆ ਕੇ ਤੇ ਉਹਨਾਂ ਨੂੰ ਦੋਨਾਂ ਲਾਸ਼ਾਂ ਨੂੰ ਕੱਢਿਆ।
ਹਾਂ, ਕਿਆ ਉਹ ਦੋਨੇ ਗੁੱਜਰਾਂ ਮੁੰਡੇ ਇੱਥੋਂ ਦੇ ਹੈਗੇ ਸੀ, ਬਾਹਰ ਦੇ ਵੀ ਹੈਗੇ ਸੀ?
ਇੱਕ ਇੱਥੋਂ ਦਾ ਸੀ ਤੇ ਇੱਕ ਉਹਨਾਂ ਦੇ ਘਰ ਮੈਰਿਜ ਤੇ ਆਇਆ ਦਾ ਸੀ, ਉਹ ਬਾਹਰ ਦਾ ਸੀ।
ਦੱਸਿਆ ਜਾਂਦਾ ਸੀ ਮੈਰਿਜ ਹੀ।
ਆ ਮੈਰਿਜ ਇਹਨਾਂ ਦੇ ਘਰ।
ਤੇ ਮੈਰਿਜ ਹੋ ਗਈ ਸੀ, ਹੋਣੀ ਸੀ ਅਜੇ?
ਨਹੀਂ, ਮੈਰਿਜ ਹੋ ਗਈ ਸੀ ਰਾਤ ਦੀ ਤੇ ਇੱਥੇ ਆਏ ਦੇ ਸੀ।
ਠੀਕ ਹੈ।
ਇਹਨਾਂ ਨੂੰ ਪਤਾ ਨਹੀਂ ਨਹਿਰ 'ਚ ਕਿੰਨਾ ਪਾਣੀ ਕਿੰਨਾ ਨਹੀਂ, ਇਹ ਆ ਕੇ ਤੇ ਉੱਥੇ ਨਹਾਉਣ ਦੇ ਇੰਜੋਏ ਕਰਦੇ।
ਆਮ
ਨਹਿਰ ਦੇ ਕੰਢੇ ਨਹੀਂ ਜਾਣ ਦੇਣਾ ਚਾਹੀਦਾ ਕਿਉਂਕਿ ਆਮ ਬੰਦੇ ਨੂੰ ਕਿਸੇ ਨੂੰ ਪਤਾ ਹੀ ਨਹੀਂ ਵੀ ਨਹਿਰ ਦੇ ਵਿੱਚ ਪਾਣੀ ਕਿੰਨਾ ਕਿੰਨਾ ਨਹੀਂ ਕੀ ਹੈ। ਨਹੀਂ ਜਾਣ ਦੇਣਾ ਚਾਹੀਦਾ ਬੱਚਿਆਂ ਨੂੰ, ਮਤਲਬ ਨਹਿਰ ਦੇ ਕੰਢੇ ਨਹੀਂ ਜਾਣ ਦੇਣਾ ਚਾਹੀਦਾ।
ਤੇ ਕੀ ਗੱਲਬਾਤ ਹੋਈ ਹੈ?
ਪਿੰਡ ਸਾਡਾ ਦਸੂਹੇ ਦੇ ਲਾਗੇ ਸੱਗਰਾ ਪਿੰਡ ਹੈਗਾ।
ਹਾਂਜੀ।
ਇੱਥੇ ਸ਼ਾਦੀ ਸੀ, ਸ਼ਾਦੀ ਵਿੱਚ ਆਏ ਸੀ। ਇੱਥੋਂ ਡੰਗਰਾਂ ਨੂੰ ਲੈ ਕੇ ਪਾਣੀ ਤੇ ਗਏ ਸੀ ਬੱਚੇ, ਤਾਂ ਉਹ ਪਾਣੀ ਵਿੱਚੋਂ ਡੰਗਰਾਂ ਨੂੰ ਕੱਢਦਿਆਂ ਕੱਢਦਿਆਂ ਨਾ ਬੱਚੇ ਪਾਣੀ ਵਿੱਚ ਗਹਿਰੇ ਵਿੱਚ ਚੱਲ ਗਏ ਤਾਂ ਡੁੱਬ ਗਏ। ਇੰਨੀ ਗੱਲ ਹੈਗੀ, ਹੋਰ ਕੋਈ ਗੱਲਬਾਤ ਨਹੀਂ।
ਤੇ ਕਿਆ ਉਹ ਬੱਚਿਆਂ ਦੇ ਸ਼ਵ ਜਿਹੜੇ ਬਾਹਰ ਕੱਢ ਲਏ ਆ ਪਾਣੀ ਚੋਂ?
ਹਾਂਜੀ ਹਾਂਜੀ, ਕੱਢ ਲਏ।
ਤੇ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਕੋ ਤੁਸੀਂ ਹੁਣ?
ਉਹ ਜਿੰਨਾ ਤੱਕ ਹੋ ਸਕੇ ਪ੍ਰਸ਼ਾਸਨ ਸਾਡੀ ਮਦਦ ਕਰੇ। ਜਿਹੜਾ ਧਮਰਾਈ ਦਾ ਮੁੰਡਾ ਸੀਗਾ ਮਸਕੀਨ ਅਲੀ, ਇਹਦਾ ਭਰਾ ਹਲੇ ਇੱਕ ਮਹੀਨਾ ਨਹੀਂ ਹੋਇਆ, ਪਹਿਲੋਂ ਐਕਸੀਡੈਂਟ ਹੋ ਕੇ ਡੈਥ ਹੋ ਗਈ ਸੀਗੀ ਤੇ ਹੁਣ ਦੂਜਾ ਵੱਡਾ ਹੈਗਾ, ਹੁਣ ਇੱਕ ਛੋਟਾ ਬੱਚਾ ਰਹਿ ਗਿਆ। ਤਾਂ ਸਹਾਰਾ ਤਾਂ ਰੱਬ ਦਾ ਹੈਗਾ। ਪ੍ਰਸ਼ਾਸਨ ਦੇ ਅੱਗੇ ਸਾਡੀ ਇਹੀ ਬੇਨਤੀ ਹੈਗੀ ਕਿ ਜਿੰਨੇ ਤੱਕ ਹੋ ਸਕੇ ਇਹਨਾਂ ਵਿਅਕਤੀਆਂ ਦੀ ਮਦਦ ਕਰੇ। ਇਹਨਾਂ ਦਾ ਇੱਕ ਟਰੈਕਟਰ ਬਾਹਰ ਹੈਗਾ, ਇਹਨਾਂ ਜਿੰਨੇ ਤੱਕ ਹੋ ਸਕੇ ਮਦਦ ਕਰੋ।
ਤੇ ਕਿਆ ਮੌਕੇ ਤੇ ਪ੍ਰਸ਼ਾਸਨ ਪਹੁੰਚਿਆ ਇੱਥੇ?
ਪ੍ਰਸ਼ਾਸਨ ਆਏ ਹੈ ਸਰ, ਆਏ ਥੋੜਾ ਲੇਟ ਹੈ।
ਕੋਈ ਫੋਨ ਆਇਆ ਸੀ ਕਿਸੇ ਮੁੰਡੇ ਦਾ ਵੀ ਇੱਦਾਂ ਇੱਦਾਂ ਇੱਥੇ ਗੁੱਜਰਾਂ ਦੇ ਮੁੰਡੇ ਨਹਾਉਣ ਡੇ ਸੀ ਤੇ ਉਹਨਾਂ ਦੇ 2 ਮੁੰਡੇ ਜਿਹੜੇ ਵਿੱਚ ਪੈ ਗਏ ਨੇ, ਡੁੱਬ ਗਏ।
ਇੱਥੋਂ ਡੰਗਰਾਂ ਨੂੰ ਲੈ ਕੇ ਪਾਣੀ ਤੇ ਗਏ ਸੀ ਬੱਚੇ, ਤਾਂ ਉਹ ਪਾਣੀ ਵਿੱਚੋਂ ਡੰਗਰਾਂ ਨੂੰ ਕੱਢਦਿਆਂ ਕੱਢਦਿਆਂ ਨਾ ਬੱਚੇ ਪਾਣੀ ਵਿੱਚ ਗਹਿਰੇ ਵਿੱਚ ਚੱਲ ਗਏ ਤਾਂ ਡੁੱਬ ਗਏ।
ਨਾ ਇੰਦਰਜੀਤ ਭੰਡਾਰੀ ਹੈ ਜੀ।
ਹਾਂਜੀ।
ਅੱਜ ਸਵੇਰੇ ਸਾਨੂੰ ਇੱਥੋਂ ਨਹਿਰ ਤੋਂ ਹੀ ਫੋਨ ਆਇਆ ਸੀ ਕਿਸੇ ਮੁੰਡੇ ਦਾ ਵੀ ਇੱਦਾਂ ਇੱਦਾਂ ਇੱਥੇ ਗੁੱਜਰਾਂ ਦੇ ਮੁੰਡੇ ਨਹਾਉਣ ਡੇ ਸੀ ਤੇ ਉਹਨਾਂ ਦੇ 2 ਮੁੰਡੇ ਜਿਹੜੇ ਵਿੱਚ ਪੈ ਗਏ ਨੇ, ਡੁੱਬ ਗਏ। ਤੇ ਫਿਰ ਅਸੀਂ ਉੱਥੇ SSP ਦਫ਼ਤਰ ਕਾਲ ਕੀਤੀ ਹੈ, AC ਦਫ਼ਤਰ ਕੀਤੀ ਹੈ, ਉਹਨਾਂ ਨੇ ਫਿਰ ਸਾਨੂੰ NDRF ਵਾਲਿਆਂ ਦਾ ਦਿੱਤਾ ਨੰਬਰ ਤੇ ਇਹ ਟੀਮ ਫਿਰ ਸਾਰੀ ਆਈ ਆ ਤੇ ਇਹਨਾਂ ਨੇ ਫਿਰ ਆ ਕੇ ਤੇ ਉਹਨਾਂ ਨੂੰ ਦੋਨਾਂ ਲਾਸ਼ਾਂ ਨੂੰ ਕੱਢਿਆ।
ਹਾਂ, ਕਿਆ ਉਹ ਦੋਨੇ ਗੁੱਜਰਾਂ ਮੁੰਡੇ ਇੱਥੋਂ ਦੇ ਹੈਗੇ ਸੀ, ਬਾਹਰ ਦੇ ਵੀ ਹੈਗੇ ਸੀ?
ਇੱਕ ਇੱਥੋਂ ਦਾ ਸੀ ਤੇ ਇੱਕ ਉਹਨਾਂ ਦੇ ਘਰ ਮੈਰਿਜ ਤੇ ਆਇਆ ਦਾ ਸੀ, ਉਹ ਬਾਹਰ ਦਾ ਸੀ।
ਦੱਸਿਆ ਜਾਂਦਾ ਕਿ ਮੈਰਿਜ ਹੀ।
ਆ ਮੈਰਿਜ ਇਹਨਾਂ ਦੇ ਘਰ।
ਤੇ ਮੈਰਿਜ ਹੋ ਗਈ ਸੀ, ਹੋਣੀ ਸੀ ਅਜੇ?
ਨਹੀਂ, ਮੈਰਿਜ ਹੋ ਗਈ ਦੀ ਰਾਤ ਦੀ ਤੇ ਇੱਥੇ ਆਏ ਦੇ ਸੀ।
ਠੀਕ ਹੈ।
ਇਹਨਾਂ ਨੂੰ ਪਤਾ ਨਹੀਂ ਨਹਿਰ 'ਚ ਕਿੰਨਾ ਪਾਣੀ ਕਿੰਨਾ ਨਹੀਂ, ਇਹ ਆ ਕੇ ਤੇ ਉੱਥੇ ਨਹਾਉਣ ਦੇ ਇੰਜੋਏ ਕਰਦੇ।
ਆਮ
ਨਹਿਰ ਦੇ ਕੰਢੇ ਨਹੀਂ ਜਾਣ ਦੇਣਾ ਚਾਹੀਦਾ, ਕਿਉਂਕਿ ਆਮ ਬੰਦੇ ਨੂੰ ਕਿਸੇ ਨੂੰ ਪਤਾ ਹੀ ਨਹੀਂ ਵੀ ਨਹਿਰ ਦੇ ਵਿੱਚ ਪਾਣੀ ਕਿੰਨਾ ਕਿੰਨਾ ਨਹੀਂ ਕੀ ਹੈ। ਨਹੀਂ ਜਾਣ ਦੇਣਾ ਚਾਹੀਦਾ ਬੱਚਿਆਂ ਨੂੰ, ਮਤਲਬ ਨਹਿਰ ਦੇ ਕੰਢੇ ਨਹੀਂ ਜਾਣ ਦੇਣਾ ਚਾਹੀਦਾ।
ਤੇ ਕੀ ਗੱਲਬਾਤ ਹੋਈ ਹੈ?
ਪਿੰਡ ਸਾਡਾ ਦਸੂਹੇ ਦੇ ਲਾਗੇ ਸੱਗਰਾ ਪਿੰਡ ਹੈਗਾ।
ਹਾਂਜੀ।
ਇੱਥੇ ਸ਼ਾਦੀ ਸੀ, ਸ਼ਾਦੀ ਵਿੱਚ ਆਏ ਸੀ। ਇੱਥੋਂ ਡੰਗਰਾਂ ਨੂੰ ਲੈ ਕੇ ਪਾਣੀ ਤੇ ਗਏ ਸੀ ਬੱਚੇ, ਤਾਂ ਉਹ ਪਾਣੀ ਵਿੱਚੋਂ ਡੰਗਰਾਂ ਨੂੰ ਕੱਢਦਿਆਂ ਕੱਢਦਿਆਂ ਨਾ ਬੱਚੇ ਪਾਣੀ ਵਿੱਚ ਗਹਿਰੇ ਵਿੱਚ ਚੱਲ ਗਏ ਤਾਂ ਡੁੱਬ ਗਏ। ਇੰਨੀ ਗੱਲ ਹੈਗੀ, ਹੋਰ ਕੋਈ ਗੱਲਬਾਤ ਨਹੀਂ।
ਤੇ ਕਿਆ ਉਹ ਬੱਚਿਆਂ ਦੇ ਸ਼ਵ ਜਿਹੜੇ ਬਾਹਰ ਕੱਢ ਲਏ ਆ ਪਾਣੀ ਚੋਂ?
ਹਾਂਜੀ ਹਾਂਜੀ, ਕੱਢ ਲਏ।
ਤੇ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਕੋ ਤੁਸੀਂ ਹੁਣ?
ਉਹ ਜਿੰਨਾ ਤੱਕ ਹੋ ਸਕੇ ਪ੍ਰਸ਼ਾਸਨ ਸਾਡੀ ਮਦਦ ਕਰੇ। ਜਿਹੜਾ ਧਮਰਾਈ ਦਾ ਮੁੰਡਾ ਸੀਗਾ ਮਸਕੀਨ ਅਲੀ, ਇਹਦਾ ਭਰਾ ਹਲੇ ਇੱਕ ਮਹੀਨਾ ਨਹੀਂ ਹੋਇਆ, ਪਹਿਲੋਂ ਐਕਸੀਡੈਂਟ ਹੋ ਕੇ ਡੈਥ ਹੋ ਗਈ ਸੀਗੀ ਤੇ ਹੁਣ ਦੂਜਾ ਵੱਡਾ ਹੈਗਾ, ਹੁਣ ਇੱਕ ਛੋਟਾ ਬੱਚਾ ਰਹਿ ਗਿਆ। ਤਾਂ ਸਹਾਰਾ ਤਾਂ ਰੱਬ ਦਾ ਹੈਗਾ। ਪ੍ਰਸ਼ਾਸਨ ਦੇ ਅੱਗੇ ਸਾਡੀ ਇਹੀ ਬੇਨਤੀ ਹੈਗੀ ਕਿ ਜਿੰਨੇ ਤੱਕ ਹੋ ਸਕੇ ਇਹਨਾਂ ਵਿਅਕਤੀਆਂ ਦੀ ਮਦਦ ਕਰੇ। ਇਹਨਾਂ ਦਾ ਇੱਕ ਟਰੈਕਟਰ ਬਾਹਰ ਹੈਗਾ, ਇਹਨਾਂ ਜਿੰਨੇ ਤੱਕ ਹੋ ਸਕੇ ਮਦਦ ਕਰੋ।
ਤੇ ਕਿਆ ਮੌਕੇ ਤੇ ਪ੍ਰਸ਼ਾਸਨ ਪਹੁੰਚਿਆ ਇੱਥੇ?
ਪ੍ਰਸ਼ਾਸਨ ਆਏ ਹੈ ਸਰ, ਆਏ ਥੋੜਾ ਲੇਟ ਹੈ।